ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਜਿਸ ਕਿਤਾਬ ਬਾਰੇ ਗੱਲ ਕਰਾਂਗੀ, ਉਹ ਕਿਤਾਬ ਜਾਪਾਨੀ ਲੋਕਾਂ ਦੇ ਲਾਈਫ ਸਟਾਈਲ ਅਤੇ ਉਹਨਾਂ ਦੇ ਲੰਬੀ ਉਮਰ ਜੀਣ ਦੇ ਸੀਕਰੇਟ ਬਾਰੇ ਹੈ। ਇਸ ਕਿਤਾਬ ਦਾ ਨਾਮ ਹੈ ikigai: Japanese Secret to Long and Happy Life। ਇਸ ਕਿਤਾਬ ਵਿੱਚ ਉਹਨਾਂ ਲੋਕਾਂ ਦੇ ਤਜਰਬੇ ਦੱਸੇ ਗਏ ਨੇ ਲਾਈਫ ਦੇ ਕਿ ਉਹ ਕਿਵੇਂ ਲੰਬੀ ਉਮਰ ਜਿਉਂਦੇ ਨੇ, ਉਹਨਾਂ ਦੇ ਕੀ ਕਾਰਨ ਨੇ, ਕੀ ਸੀਕਰੇਟ ਹੈ ਕਿ ਉਹ ਬੁੱਢੇ ਹੁੰਦੇ ਹੋਏ ਵੀ ਜਵਾਨ ਦਿਸਦੇ ਨੇ, ਉਹਨਾਂ ਦੀ ਸਕਿਨ ਵਧੀਆ ਗਲੋ ਕਰਦੀ ਹੈ। ਅਤੇ ਜਾਪਾਨੀ ਲੋਕ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸਾਰੀ ਦੁਨੀਆ ਵਿੱਚ ਮਸ਼ਹੂਰ ਨੇ ਆਪਣੀ ਲੰਬੀ ਉਮਰ ਕਰਕੇ, ਜੀਣ ਕਰਕੇ ਅਤੇ ਤੰਦਰੁਸਤੀ ਕਰਕੇ। ਜਾਪਾਨੀ ਲੋਕਾਂ ਨੂੰ ਬਿਮਾਰੀਆਂ ਵੀ ਘੱਟ ਲੱਗਦੀਆਂ ਨੇ। ਇਹਦੇ ਕਈ ਕਾਰਨ ਨੇ, ਇਹ ਉਹਨਾਂ ਦਾ ਲਾਈਫ ਸਟਾਈਲ ਵੀ ਹੈ। ਉਹਨਾਂ ਦੀਆਂ ਔਰਤਾਂ ਨੂੰ ਮੈਨੋਪੋਜ਼ ਦੇ ਸਿੰਪਟਮਸ ਵੀ ਘੱਟ ਆਉਂਦੇ ਨੇ, ਕਿਉਂਕਿ ਉਹਨਾਂ ਦਾ ਖਾਣਾ ਵਧੀਆ ਹੈ, ਉਹਨਾਂ ਦੇ ਸੌਣ ਦਾ ਢੰਗ, ਉਹਨਾਂ ਦੇ ਖਾਣਾ ਖਾਣ ਦਾ ਢੰਗ, ਉਹ ਕੀ ਖਾਂਦੇ ਨੇ, ਉਹਨਾਂ ਦੇ ਜਿਉਣ ਦਾ ਢੰਗ ਬਹੁਤ ਵਧੀਆ ਹੈ। ਅਤੇ ਜੇ ਆਪਾਂ ਵੀ ਉਹਨਾਂ ਤੋਂ ਕੁਝ ਸਿੱਖ ਲਈਏ ਤਾਂ ਆਪਾਂ ਵੀ ਲੰਬੀ ਉਮਰ ਜਿਉ ਸਕਦੇ ਹਾਂ। ਜਾਪਾਨ ਦੇ ਵਿੱਚ ਜਿਹੜਾ ਪਿੰਡ ਹੈਗਾ ਓਕੀਨਾਵਾ, ਸੋ ਓਕੀਨਾਵਾ ਦੇ ਲੋਕ ਨੰਬਰ 1 'ਤੇ ਨੇ ਸਾਰੀ ਦੁਨੀਆ ਵਿੱਚ ਲੰਬੀ ਉਮਰ ਜਿਉਣ ਵਾਸਤੇ। ਸੋ ਇਹ ਕਿਤਾਬ ਦੇ ਜਿਹੜੇ ਰਾਈਟਰ ਨੇ, ਇਹ ਉਸ ਪਿੰਡ ਵਿੱਚ ਗਏ ਅਤੇ ਉੱਥੋਂ ਦੇ ਲੋਕਾਂ ਨੂੰ ਮਿਲੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਅਤੇ ਉਹਨਾਂ ਤੋਂ ਉਹਨਾਂ ਦੇ ਤਜਰਬੇ ਪੁੱਛੇ, ਜਿਹਦੇ ਵਿੱਚ ਉਹਨਾਂ ਲੋਕਾਂ ਨੇ ਕਾਫੀ ਗੱਲਾਂ ਦੱਸੀਆਂ, ਜਿਨ੍ਹਾਂ ਦੇ ਵਿੱਚ ਕਿ ਕੁਛ ਕੁਛ ਗੱਲਾਂ ਮੈਂ ਅੱਜ ਤੁਹਾਡੇ ਨਾਲ ਕਰਾਂਗੀ ਮੇਨ ਪੁਆਇੰਟ, ਅਤੇ ਬਾਕੀ ਮੈਂ ਤੁਹਾਡੇ ਨਾਲ ਕਦੇ ਫੇਰ ਕਿਸੇ ਵੀਡੀਓ ਵਿੱਚ ਵਿਸਥਾਰ ਨਾਲ ਸ਼ੇਅਰ ਕਰਾਂਗੀ। ਇਹ ਕਿਤਾਬ ਨਾ ਮੈਂ ਪਹਿਲਾਂ ਔਨਲਾਈਨ ਪੜ੍ਹੀ ਸੀ 4-5 ਸਾਲ ਪਹਿਲਾਂ, ਅਤੇ ਫਿਰ ਮੈਂ ਸੋਚਿਆ ਕਿ ਇਹ ਤਾਂ ਆਪਣੇ ਘਰੇ ਵੀ ਹੋਣੀ ਚਾਹੀਦੀ ਹੈ, ਤਾਂ ਕਿ ਘਰ ਦੇ ਬਾਕੀ ਜੀਅ ਵੀ ਇਹਨੂੰ ਪੜ੍ਹਨ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਕੀ ਸੀਕਰੇਟ ਨੇ ਜਾਪਾਨੀ ਲੋਕਾਂ ਦੇ ਲੰਬੀ ਉਮਰ ਜੀਣ ਦੇ। ਇੱਕ ਤਾਂ ਉਹ ਰਿਟਾਇਰ ਨਹੀਂ ਹੁੰਦੇ ਅਤੇ ਐਕਟਿਵ ਰਹਿੰਦੇ ਨੇ ਹੋਲ ਲਾਈਫ। ਮਤਲਬ ਰਿਟਾਇਰ ਜੇ ਜੋਬ ਤੋਂ ਵੀ ਹੋ ਜਾਂਦੇ ਨੇ ਤਾਂ ਬਾਅਦ ਵਿੱਚ ਵੀ ਉਹ ਆਪਣਾ ਵਾਕ ਕਰਦੇ ਨੇ, ਗਾਰਡਨਿੰਗ ਕਰਦੇ ਨੇ, ਕੰਮਾਂ ਵਿੱਚ ਬਿਜ਼ੀ ਰਹਿੰਦੇ ਨੇ, ਆਪਣੇ ਆਪ ਨੂੰ ਬਿਜ਼ੀ ਰੱਖਦੇ ਨੇ, ਐਕਸਰਸਾਈਜ਼ ਵੀ ਕਰਦੇ ਨੇ, ਯੋਗਾ ਵੀ ਕਰਦੇ ਨੇ। ਉਹਨਾਂ ਦੀ 5 ਮਿੰਟ ਦੀ ਜਿਹੜੀ ਰੇਡੀਓ ਐਕਸਰਸਾਈਜ਼ ਹੈ, ਉਹ ਤਾਂ ਸਾਰੇ ਕਿਤੇ ਹੀ ਮਸ਼ਹੂਰ ਹੈ।
ਬਾਕੀ ਉਹ ਗ੍ਰੀਨ ਟੀ ਪੀਂਦੇ ਨੇ। ਗ੍ਰੀਨ ਟੀ ਕਹਿੰਦੇ ਨੇ ਕਿ ਸਰਕੂਲੇਸ਼ਨ ਇੰਪਰੂਵ ਕਰਦੀ ਹੈ, ਕੋਲੈਸਟਰੋਲ ਘੱਟ ਕਰਦੀ ਹੈ ਅਤੇ ਡਾਇਬਟੀਜ਼ ਵਗੈਰਾ ਨਹੀਂ ਹੋਣ ਦਿੰਦੀ। ਵਿਟਾਮਿਨ ਸੀ ਵੀ ਇਹਦੇ ਵਿੱਚ ਹੁੰਦਾ। ਹੋਰ ਉਹ ਕਹਿੰਦੇ ਨੇ ਜਿਹੜੀ ਮੇਨ ਗੱਲ ਹੈ ਕਿ ਖਾਣਾ ਜਿਹੜਾ ਹੈ ਤੁਸੀਂ ਪੇਟ ਭਰ ਕੇ ਨਾ ਖਾਓ। 80% ਤੱਕ ਜਦੋਂ ਤੁਹਾਡਾ ਪੇਟ ਭਰ ਜਾਂਦਾ, ਉਦੋਂ ਤੁਸੀਂ ਖਾਣਾ ਬੰਦ ਕਰ ਦਿਓ। ਇਸੇ ਕਰਕੇ ਉਹ ਖਾਣਾ ਛੋਟੀਆਂ ਪਲੇਟਾਂ 'ਚ ਸਰਵ ਕਰਦੇ ਨੇ ਤਾਂ ਕਿ ਇਹ ਜ਼ਿਆਦਾ ਭਰ ਨਾ ਸਕਣ। ਪੋਰਸ਼ਨਸ ਵਿੱਚ ਖਾਂਦੇ ਨੇ, ਥੋੜ੍ਹਾ ਥੋੜ੍ਹਾ ਕਾਫੀ ਕੁਝ ਖਾਂਦੇ ਨੇ ਉਹ ਅਤੇ ਸਬਜ਼ੀਆਂ ਖਾਂਦੇ ਨੇ। ਉਹਨਾਂ ਨੇ ਆਪਣੇ ਆਪ ਨੂੰ ਸਿਖਾਇਆ ਹੋਇਆ ਕਿ ਇਹ ਔਖਾ ਨਹੀਂ ਹੈ। ਤੁਸੀਂ 80% ਜਦੋਂ ਸਟਮਕ ਭਰ ਗਿਆ, ਉਦੋਂ ਰੁਕਣਾ ਔਖਾ ਨਹੀਂ ਹੈ। ਸੋ ਇਹ ਉਹਨਾਂ ਦਾ ਮੇਨ ਸੀਕਰੇਟ ਹੈ। ਇਹ ਤਾਂ ਆਪਾਂ ਨੂੰ ਵੀ ਪਤਾ ਹੈ ਕਿ ਆਪਾਂ ਤਾਂ ਮੈਨੂੰ ਲੱਗਦਾ ਹੈ ਕਿ 100% ਤੋਂ ਵੀ ਉੱਤੇ ਪੇਟ ਭਰ ਲੈਂਦੇ ਹਾਂ, ਸਵਾਦ ਲੱਗੀ ਜਾਂਦਾ ਅਤੇ ਆਪਾਂ ਖਾ ਹੀ ਜਾਂਦੇ ਹਾਂ। ਤਾਂ ਪਰ ਇਹਦੇ ਨਾਲ ਐਕਸਟਰਾ ਐਨਰਜੀ ਬਾਡੀ ਦੀ ਲੱਗਦੀ ਹੈ ਫੂਡ ਨੂੰ ਡਾਈਜੈਸਟ ਕਰਨ ਵਿੱਚ, ਅਤੇ ਜੇ ਓਵਰ ਈਟਿੰਗ ਕਰਾਂਗੇ ਤਾਂ ਬਿਮਾਰੀਆਂ ਵੀ ਲੱਗਦੀਆਂ। ਪਰ ਉਹ ਲੋਕ ਬਹੁਤ ਘੱਟ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਨੇ ਦੂਜੇ ਲੋਕਾਂ ਦੇ ਮੁਕਾਬਲੇ। ਸੋ ਖਾਣਾ ਜਿਹੜਾ ਹੈ ਉਹਨਾਂ ਦਾ ਮੇਨ ਕਾਰਨ ਹੈ, ਜਿਹੜਾ ਉਹ ਘੱਟ ਖਾਂਦੇ ਨੇ, ਬਿਮਾਰ ਨਾ ਹੋਣ ਦਾ ਮੇਨ ਕਾਰਨ। ਬਾਕੀ ਉਹ ਕਹਿੰਦੇ ਨੇ ਕਿ ਨੇਚਰ ਨਾਲ ਜੁੜੇ ਰਹੋ, ਕੁਦਰਤ ਨਾਲ ਜੁੜੇ ਰਹੋ। ਜੇ ਤੁਸੀਂ ਕੁਦਰਤ ਨਾਲ ਜੁੜੇ ਰਹਿੰਦੇ ਹੋ ਤਾਂ ਤੁਸੀਂ ਕੁਦਰਤੀ ਗੱਲ ਹੈ ਕਿ ਤੰਦਰੁਸਤ ਰਹਿੰਦੇ ਹੋ। ਅਤੇ ਬੀ ਗ੍ਰੇਟਫੁਲ, ਧੰਨਵਾਦ ਕਰਦੇ ਰਹੋ। ਆਪਣੇ ਆਪ ਨੂੰ ਚੰਗੇ ਲੋਕਾਂ ਦੀ ਸੰਗਤ ਵਿੱਚ ਰੱਖੋ ਅਤੇ ਫੋਲੋ your ikigai. ਆਪਣੇ ਜੀਣ ਦਾ ਮਕਸਦ ਲੱਭੋ, ਸਾਡੇ ਸਾਰਿਆਂ ਦੇ ਅੰਦਰ ਛੁਪਿਆ ਹੋਇਆ ਹੈ, ਜਿਹੜਾ ਕਿ ਉਹਨਾਂ ਨੇ ਇਸ ਕਿਤਾਬ ਵਿੱਚ ਮੇਨਲੀ ਮੈਂਸ਼ਨ ਕੀਤਾ ਹੈ। ikigai ਮੀਨਸ ਕਿ ਸਾਡੇ ਜਿਊਣ ਦਾ ਮਕਸਦ। ਅਸੀਂ ਐਵੇਂ ਹੀ ਨਹੀਂ ਧਰਤੀ ਉੱਤੇ ਸੁੱਟ ਦਿੱਤੇ ਗਏ, ਸਾਡੇ ਆਉਣ ਦਾ ਕੋਈ ਕਾਰਨ ਹੈ। ਉਹ ਕਾਰਨ ਲੱਭੋ, ਉਹ Purpose ਲੱਭੋ ਆਪਣੀ ਲਾਈਫ ਦਾ। ਉਹ ਸਾਡੇ ਸਾਰਿਆਂ ਦੇ ਅੰਦਰ ਬਹੁਤ ਗਹਿਰੇ ਵਿੱਚ ਛੁਪਿਆ ਹੋਇਆ ਹੈ। ਜਦੋਂ ਅਸੀਂ ਉਹ Purpose ਲੱਭ ਲਾਂਗੇ ਤਾਂ ਸਾਨੂੰ ਜੀਣਾ ਚੰਗਾ ਲੱਗੇਗਾ ਅਤੇ ਅਸੀਂ ਆਪੇ ਹੀ ਲੰਮੀ ਉਮਰ ਜੀਣ ਲਈ ਉਹ ਸਾਰੇ ਕੋਸ਼ਿਸ਼ ਕਰਾਂਗੇ। ਲਾਈਕ ਖਾਣਾ ਘੱਟ ਖਾਵਾਂਗੇ, ਐਕਸਰਸਾਈਜ਼ ਕਰਾਂਗੇ, ਐਕਟਿਵ ਰਹਾਂਗੇ। ਬਾਕੀ ਉਹ ਕਹਿੰਦੇ ਨੇ ਕਿ ਤੁਸੀਂ ਤਾਜ਼ੀਆਂ ਸਬਜ਼ੀਆਂ ਆਪਣੇ ਗਾਰਡਨ ਵਿੱਚ ਉਗਾਓ।
ਅਤੇ ਉਹਨਾਂ ਨੂੰ ਕੁੱਕ ਕਰੋ। ਉਹਨਾਂ ਦੇ ਤਾਜ਼ੀਆਂ ਸਬਜ਼ੀਆਂ ਜੇ ਅਸੀਂ ਬਾਜ਼ਾਰੋਂ ਲਿਆਉਂਦੇ ਹੋ ਤਾਂ ਉਹ ਪੁਰਾਣੀਆਂ ਹੋ ਜਾਂਦੀਆਂ ਨੇ, ਬੇਹੀਆਂ ਹੁੰਦੀਆਂ ਨੇ। ਸੋ ਇਸ ਕਰਕੇ ਉਹ ਤਾਜ਼ੀਆਂ ਸਬਜ਼ੀਆਂ ਉਗਾਉਂਦੇ ਨੇ। ਸਾਨੂੰ ਵੀ ਆਪਣੇ ਗਾਰਡਨ ਵਿੱਚ ਇੰਨੀ ਕੁ ਮਿਹਨਤ ਕਰ ਲੈਣੀ ਚਾਹੀਦੀ ਹੈ ਕਿ ਕੁਝ ਕੁ ਸੀਜ਼ਨਲ ਸਬਜ਼ੀਆਂ ਅਸੀਂ ਉਗਾ ਸਕਦੇ ਹਾਂ। ਪ੍ਰੋਟੀਨ ਲੈਂਦੇ ਨੇ ਉਹ, ਟੋਫੂ ਬਹੁਤ ਖਾਂਦੇ ਨੇ, ਬਾਕੀ ਕੈਰਟਸ, ਕੈਬੇਜ, ਸਵੀਟ ਪੋਟੇਟੋਜ਼ ਅਤੇ ਹੋਰ ਬਹੁਤ ਸਾਰੀਆਂ ਸਬਜ਼ੀਆਂ ਉਹ ਉਗਾਉਂਦੇ ਨੇ। ਗਰੀਨ ਟੀ ਹੋ ਗਈ ਅਤੇ ਬਾਕੀ ਨੀਂਦ ਪੂਰੀ ਲੈਂਦੇ ਨੇ। ਕਹਿੰਦੇ ਨੇ ਕਿ ਖਾਓ ਅਤੇ ਆਰਾਮ ਕਰੋ, ਆਰਾਮ ਜ਼ਰੂਰ ਕਰਨਾ ਸਿੱਖੋ। ਕਹਿੰਦੇ ਨੇ ਟੇਕ it slow, we life ਦੇ ਵਿੱਚ ਹਫੜਾ ਦਫੜੀ ਮਚਾਉਣ ਦੀ ਲੋੜ ਨਹੀਂ, ਭੱਜ ਨੱਠ ਕਰਨ ਦੀ, ਕਾਹਲੀ ਕਰਨ ਦੀ ਲੋੜ ਨਹੀਂ। ਕਾਹਲੀ ਦੇ ਨਾਲ ਸਟਰੈਸ ਪੈਦਾ ਹੁੰਦੀ ਹੈ, ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ। ਅਤੇ ਆਰਾਮ ਨਾਲ ਚੱਲੋ, ਆਪਣੇ ਆਪ ਨੂੰ ਇੰਨਾ ਕੁ ਟਾਈਮ ਦੇ ਕੇ ਚੱਲੋ ਕਿ ਤੁਸੀਂ ਕਾਹਲੀ ਤੁਹਾਨੂੰ ਨਾ ਕਰਨੀ ਪਵੇ। ਸੋ ਆਰਾਮ ਕਰੋ ਪੂਰਾ। ਆਰਾਮ ਕਰਨ ਨਾਲ, ਪੂਰੀ ਨੀਂਦ ਲੈਣ ਨਾਲ ਉਹ ਕਹਿੰਦੇ ਨੇ ਕਿ ਇੱਕ ਤਾਂ ਇਮਿਊਨਿਟੀ ਸਿਸਟਮ ਸਟਰੋਂਗ ਹੁੰਦਾ, ਦੂਜਾ ਇਨਸੁਲਿਨ ਦੀ ਪ੍ਰੋਡਕਸ਼ਨ ਵੱਧਦੀ ਹੈ। ਇਨਸੁਲਿਨ ਦੀ ਪ੍ਰੋਡਕਸ਼ਨ ਵੱਧਦੀ ਹੈ ਤਾਂ ਸਾਨੂੰ ਡਾਇਬਟੀਜ਼ ਨਹੀਂ ਹੋਏਗਾ, ਬਾਕੀ ਐਲਜ਼ਾਈਮਰਸ ਡਿਜ਼ੀਜ਼ ਤੋਂ ਅਸੀਂ ਬਚੇ ਰਹਾਂਗੇ ਅਤੇ ਕੋਲੈਸਟਰੋਲ ਵਗੈਰਾ ਤੋਂ ਬਚੇ ਰਵਾਂਗੇ, ਹਾਰਟ ਡਿਜ਼ੀਜ਼ ਤੋਂ ਬਚੇ ਰਵਾਂਗੇ, ਕਿਉਂਕਿ ਜੇ ਅਸੀਂ ਪੂਰੀ ਨੀਂਦ ਲਵਾਂਗੇ ਤਾਂ ਸਾਡਾ ਬ੍ਰੇਨ ਪ੍ਰੋਪਰ ਰੈਸਟ ਵਿੱਚ ਹੋਏਗਾ, ਸਾਡੀ ਬਾਡੀ ਪੂਰੀ ਤਰ੍ਹਾਂ ਰੈਸਟ ਵਿੱਚ ਹੋਏਗੀ। ਜਦੋਂ ਅਸੀਂ ਅਗਲੇ ਦਿਨ ਉੱਠਾਂਗੇ ਸਵੇਰੇ ਤਾਂ ਅਸੀਂ ਪੂਰੇ ਰਿਲੈਕਸਡ ਹੋਵਾਂਗੇ। ਜਦੋਂ ਅਸੀਂ ਪੂਰੇ ਰਿਲੈਕਸਡ ਹੋਵਾਂਗੇ, ਸਾਡਾ ਦਿਮਾਗ ਰਿਲੈਕਸਡ ਹੋਏਗਾ, ਬਾਡੀ ਵਿੱਚੋਂ ਸਾਰੀ ਟੈਨਸ਼ਨ ਨਿਕਲ ਚੁੱਕੀ ਹੋਏਗੀ, ਤਾਂ ਇਹਦੇ ਨਾਲ ਹੀ ਅਸੀਂ ਬਹੁਤੀਆਂ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਬਾਕੀ ਹੋਰ ਕਹਿੰਦੇ ਨੇ ਕਿ ਲਰਨ ਕਰਦੇ ਰਹੋ ਸਾਰੀ ਉਮਰ, ਨੈਵਰ ਸਟਾਪ ਲਰਨਿੰਗ। ਹੋਰ ਟੇਕ it slow. ਅਤੇ ਬਾਕੀ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ keep your mind and body busy to live long. ਆਪਣੇ ਆਪ ਨੂੰ ਬਿਜ਼ੀ ਰੱਖੋ, ਮਾਈਂਡ ਨੂੰ ਵੀ ਬਿਜ਼ੀ ਰੱਖੋ, ਬਾਡੀ ਨੂੰ ਵੀ ਬਿਜ਼ੀ ਰੱਖੋ। ਜਦੋਂ ਅਸੀਂ ਕੋਈ ਫਿਜ਼ੀਕਲ ਕੰਮ ਕਰਦੇ ਹਾਂ ਤਾਂ ਸਾਡਾ ਮਾਈਂਡ ਵੀ ਬਿਜ਼ੀ ਹੋ ਜਾਂਦਾ ਉਸ ਕੰਮ ਨੂੰ ਧਿਆਨ ਨਾਲ ਕਰਨ ਵਿੱਚ ਅਤੇ ਸਾਡੀ ਬਾਡੀ ਤਾਂ ਬਿਜ਼ੀ ਹੋ ਹੀ ਜਾਂਦੀ ਹੈ। ਸੋ ਇਸ ਕਰਕੇ ਜੇ ਅਸੀਂ ਆਪਣੇ ਆਪ ਨੂੰ ਬਿਜ਼ੀ ਰੱਖਾਂਗੇ ਤਾਂ ਸਾਡਾ ਦਿਮਾਗ ਇੱਧਰ ਉੱਧਰ ਭੱਜਣ ਤੋਂ ਬਚਿਆ ਰਹੇਗਾ ਅਤੇ ਅਸੀਂ ਬਿਮਾਰੀਆਂ ਤੋਂ ਬਚੇ ਰਹਾਂਗੇ। ਬਾਕੀ ਆਪਣੀ ikigai ਜ਼ਰੂਰ ਫਾਈਂਡ ਕਰੋ। ਇਹ ਸਾਡੇ ਜੀਣ ਦਾ Purpose ਹੈ ਤੇ ਸਾਨੂੰ ਧਰਤੀ ਉੱਤੇ ਕਿਉਂ ਲਿਆਂਦਾ ਗਿਆ, ਸਾਨੂੰ ਇਹ ਜ਼ਰੂਰ ਪਤਾ ਕਰਨਾ ਚਾਹੀਦਾ। ਔਰ ਜੇ ਅਸੀਂ ਆਪਣੀ ikigai find ਕਰ ਲਵਾਂਗੇ ਤਾਂ ਸਾਨੂੰ ਜ਼ਿੰਦਗੀ ਵਾਕਈ ਬਹੁਤ ਚੰਗੀ ਲੱਗਣ ਲੱਗੇਗੀ। ਤੁਸੀਂ ਵੀ ਟਰਾਈ ਕਰਨਾ ਕਿ ਇਸ ਕਿਤਾਬ ਨੂੰ ਲਿਆ ਕੇ ਪੜ੍ਹਨਾ। ਔਰ ਅਸੀਂ ਹੋਰ ਤਾਂ ਬਹੁਤ ਕੁਛ ਜਾਣਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਪਰ ਅਸੀਂ ਜ਼ਿੰਦਗੀ ਨੂੰ ਵਧੀਆ ਢੰਗ ਨਾਲ ਕਿਵੇਂ ਜਿਉਣਾ ਹੈ, ਲੰਬਾ ਕਿਵੇਂ ਲੈ ਕੇ ਜਾਣਾ, ਇਹ ਅਸੀਂ ਬਿਲਕੁਲ ਵੀ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ ਕਾਹਲ ਬਹੁਤ ਕਰਦੇ ਹਾਂ। ਕਾਹਲੀ ਦੇ ਨਾਲ ਸਾਡੀ ਬਹੁਤ ਸਾਰੀ ਐਨਰਜੀ ਵੇਸਟ ਹੋ ਜਾਂਦੀ ਹੈ। ਜਾਪਾਨੀ ਲੋਕ ਇੱਥੇ ਕਹਿੰਦੇ ਨੇ ਕਿ ਆਰਾਮ ਨਾਲ ਜੀਓ, ਟੇਕ it slow, ਕਿਉਂਕਿ ਜਦੋਂ ਕਾਹਲੀ ਕਰਦੇ ਹਾਂ ਤਾਂ ਐਨਰਜੀ ਵੇਸਟ ਹੁੰਦੀ ਹੈ। ਲਾਈਫ ਤਾਂ ਸਾਰਿਆਂ ਨੂੰ ਇੱਕੋ ਜਿਹੀ ਮਿਲਦੀ ਹੈ। ਕੋਈ ਕੋਈ ਭੱਜ ਕੇ ਛੇਤੀ ਮੁਕਾ ਲੈਂਦੇ ਨੇ, ਕੋਈ ਹੌਲੀ ਹੌਲੀ ਆਰਾਮ ਨਾਲ ਸਹਿਜੇ ਸਹਿਜੇ ਲੰਮਾ ਲੈ ਜਾਂਦੇ ਨੇ। ਤੇ ਇਸ ਲਈ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਢੰਗ ਨਾਲ ਜਿਉਣਾ ਸਿੱਖੀਏ। ਸਾਨੂੰ ਇਹ ਕਿਤਾਬ ਜਿਹੜੀ ਹੈ ਉਹ ਜ਼ਰੂਰ ਪੜ੍ਹਨੀ ਚਾਹੀਦੀ ਹੈ। ਜੇ ਤੁਹਾਨੂੰ ਇਹ ਚੰਗਾ ਲੱਗਿਆ ਹੋਵੇ ਮੇਰੇ ਵਿਚਾਰ, ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਮੈਂ ਹੋਰ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਵਧੀਆ ਵਧੀਆ ਕਿਤਾਬਾਂ ਤੁਹਾਡੇ ਨਾਲ ਸ਼ੇਅਰ ਕਰਦੀ ਰਵਾਂਗੀ। ਵੀਡੀਓ ਨੂੰ ਵਾਚ ਕਰਨ ਲਈ ਤੁਹਾਡਾ ਧੰਨਵਾਦ।